ਇੱਕ ਬਾਈ ਸਾਲਾ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਪਰਿਵਾਰ ਵਾਲਿਆਂ ਦਾ ਦੋਸ਼ ਹੈ ਕਿ ਉਸ ਨੂੰ ਕੁਝ ਉਹ ਨਾਲ ਦੇ ਨੌਜਵਾਨ ਉਸ ਨੂੰ ਕੁੱਟ ਕੇ ਲਿਆਉਂਦੇ ਆ, ਉਹਦੀ ਹਾਲਤ ਬੁਰੀ ਹੁੰਦੀ ਹੈ ਜਦੋਂ ਘਰੇ ਛੱਡਦੇ ਆ, ਇਸ ਕਰਕੇ ਉਸ ਦੀ ਮੌਤ।
ਤੇ ਮੇਰੇ ਪੁੱਤ ਨੂੰ ਛੱਡ ਕੇ ਗਏ ਆ, ਦਲਾਸੇ ਦੇ ਕੇ ਗਏ, ਮਾਤਾ ਕੋਈ ਨਹੀਂ, ਮਾਤਾ ਕੋਈ ਨਹੀਂ। ਮੈਨੂੰ ਕੀ ਪਤਾ ਮੇਰੇ ਪੁੱਤ ਨੂੰ ਮਰੇ ਨੂੰ ਚੱਕ ਕੇ ਲਿਆਂਦਾ ਇਹਨਾਂ ਨੇ। ਬੈਜੇ ਬੇੜਾ ਪੁੱਤ।
ਹੁਣੇ ਖਪੂਗਾ, ਅਸੀਂ ਰਾਹ ਸਿੱਟ ਦਾਂਗੇ। ਪਹਿਲਾਂ ਤਾਂ ਉਹਨਾਂ ਦਾ ਚਾਂਸ ਇਹ ਸੀ ਵੀ ਸਾਡਾ ਲੱਗ ਗਿਆ ਪਤਾ ਵੀ ਫੋਨ ਤੇ ਵੀ ਠੀਕ ਆ, ਵੀ ਹੁਣ ਆਪਾਂ ਕੀ ਕਰੀਏ। ਜੇ ਨ- ਕਿਸੇ ਨੇ ਦੱਸਿਆ ਹੋਊ ਬਾਅਦ ਚੋਂ ਵੀ ਉਹਨਾਂ ਨੇ ਗੱਡੀ 'ਚ ਆ, ਵੀ ਹੁਣ ਆਪਾਂ ਇਹਨੂੰ ਸਿੱਟ ਤਾਂ ਸਕਦੇ ਨਹੀਂ, ਹੁਣ ਘਰੇ ਆਏ ਲੈ ਜਾਈਏ। ਨਹੀਂ ਜੇ ਨਾ ਪਤਾ ਲੱਗਦਾ ਉਹਨਾਂ ਨੇ ਖਪਾਉਣਾ ਸੀਗਾ।
ਪਤਾ ਕੀ ਕੀਤਾ ਕੀ ਨਹੀਂ ਕੀਤਾ, ਜਮਾ ਸਹਿਕ ਦਾ ਮੁੰਡਾ ਮੇਰੇ ਮੇਰੇ ਕੋਲੇ ਲਿਆ ਕੇ ਪਾਤਾ। ਠੀਕ ਆ, ਕੋਈ ਕੋਈ ਸਾਹ ਸੀ, ਪਰ ਮੈਨੂੰ ਪਤਾ ਪਤਾ ਅੱਜ ਮੈਂ ਪੰਜ ਦਿਨ ਹੋ ਗਏ ਮੈਂ ਉਹਦੇ ਪੁੱਤ ਨੂੰ ਢਿੱਡ 'ਚ ਪਾਈ ਬੈਠੀ ਆ, ਮੈਨੂੰ ਕੋਈ ਵੀ ਇਨਸਾਫ ਨਹੀਂ ਮਿਲ ਰਿਹਾ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਮੈਂ ਤੜਫਦੀ ਆ, ਕੋਈ ਹੋਰ ਮਾਵਾਂ ਨਾ ਤੜਫਣ, ਜਿਵੇਂ ਇਹ ਤਾਂ ਮਾਰ ਕੇ ਬਾਹਰ ਹੋ।
ਹਾਲਤ ਵਿੱਚ ਛੱਡ ਕੇ ਗਏ ਆ। ਕੱਲਾ ਨੰ- ਇੱਥੇ ਤੇ ਸਾਹ ਸੀ ਉਹਦੇ, ਨੱਕ ਰਾਹੀਂ ਮਾੜੀ ਉਹਦੇ ਉਹ ਆਇਆ, ਉਹਦੇ ਅੰਦਰੋਂ ਕੁਝ ਵੀ ਆਇਆ ਤੇ ਬਸ ਉਦੋਂ ਅਸੀਂ ਲੈ ਕੇ ਚੱਲ ਗਏ ਇੱਥੋਂ, ਡੈੱਡ ਹੋ ਗਿਆ।
ਕਿਉਂਕਿ ਗਰੀਬ ਦਾ ਕੋਈ ਜਵਾਕ ਮਿਲ ਜੇ ਚੋਰੀ ਕਰਦਾ ਕੋਈ, ਊਂ ਚਾਰ ਮੁੰਡੇ ਖੜੇ ਆ, ਉਹਨਾਂ ਨੂੰ ਕਹਿ ਦਿੰਦੇ ਬਦਮਾਸ਼ੀ ਕਰਦੇ ਆ, ਮੂਧੇ ਪਾ ਲੈਂਦੇ ਆ। ਤੇ ਜਿਹੜੇ ਇਹ ਬੰਦੇ ਨੇ ਕਤਲ ਕੀਤਾ, ਇਹਨਾਂ ਨੂੰ ਇੱਕ ਵਾਰ ਵੀ ਨਹੀਂ ਪੁੱਛਿਆ ਗਿਆ, ਇੱਥੇ ਬਿਠਾ ਕੇ ਰੱਖੀ ਰੱਖਿਆ, ਉਹਨਾਂ ਨੂੰ ਪੁੱਛਿਆ ਕਿਉਂ ਨਹੀਂ? ਇਹਦਾ ਕਾਰਨ
ਕਹਿੰਦੇ ਅਸੀਂ ਕੁੱਟ ਕੇ ਲਿਆਏ ਆ, ਮੂੰਹ ਚੋਂ ਵੀ ਲਹੂ ਨਿਕਲੀ ਜਾਂਦਾ ਸੀ ਉਹਦੇ ਪਤਾ ਦਾ ਮੂੰਹ।
ਉਹਨਾਂ ਨੇ ਕੁੱਟਿਆ ਆ, ਇਹ ਦੱਸਿਆ?
ਹਾਂ ਹਾਂ, ਉਹਨਾਂ ਨੇ ਉਹਦੇ ਮੂੰਹ ਨਾਲ ਦੱਸਿਆ।
ਸਾਡਾ ਪੁੱਤ ਮਰਿਆ, ਜੇ ਉਹਨਾਂ 'ਚ ਨਾ ਕੋਈ ਕਸੂਰ ਹੁੰਦਾ ਉਹ ਗਲਤੀ ਮੰਨਦੇ। ਫਿਰ ਉਹ ਮੁੱਛਾਂ ਨੂੰ ਵੱਟ ਚੜਾਉਂਦੇ ਸੀ। ਫਿਰ ਉਹ ਕੀ ਕਹਿ- ਫਿਰ ਇਹ ਵੀ ਕਹਿੰਦੇ ਸੀ ਵੀ ਅਸੀਂ ਦੂਜਿਆਂ ਨੂੰ ਵੀ ਵੇਖ ਲਾਂਗੇ ਜਿਹੜੇ ਹਿਸਾਬ।
ਐਸਐਚਓ ਨੇ ਵੀ ਮਾਰੇ, ਉਹਨੇ ਵੀ ਐ ਧੱਕੇ ਦਿੱਤੇ ਵੀ ਨਿਕਲੋ ਬਾਹਰ, ਨਿਕਲੋ ਬਾਹਰ।
ਸਤਿ ਸ਼੍ਰੀ ਅਕਾਲ, ਜੁੜੇ ਹੋ ਖਾਸ ਪੰਜਾਬੀ ਟੀਵੀ ਦੇ ਨਾਲ। ਬੀਤੀ ਲੰਘੀ ਅਠਾਰਾਂ ਤਰੀਕ ਨੂੰ ਇੱਕ ਬਾਈ ਸਾਲਾ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਪਰਿਵਾਰ ਵਾਲਿਆਂ ਦਾ ਦੋਸ਼ ਹੈ ਕਿ ਉਸ ਨੂੰ ਕੁਝ ਉਹ ਨਾਲ ਦੇ ਨੌਜਵਾਨ ਉਸ ਨੂੰ ਕੁੱਟ ਕੇ ਲਿਆਉਂਦੇ ਆ, ਉਹਦੀ ਹਾਲਤ ਬੁਰੀ ਹੁੰਦੀ ਹੈ ਜਦੋਂ ਘਰੇ ਛੱਡਦੇ ਆ, ਇਸ ਕਰਕੇ ਉਸ ਦੀ ਮੌਤ ਹੋ ਗਈ। ਪੂਰੀ ਜਾਣਕਾਰੀ ਲੈਂਦੇ ਆ ਵੀ ਕੀ ਹੋਇਆ ਉਦੋਂ। ਪਰਿਵਾਰ ਖੜਾ ਹੈ ਅੱਜ ਬਿਲਕੁਲ ਬਾਜਾਖਾਨਾ ਥਾਣਾ ਦੇ, ਮੈਂ ਸਾਹਮਣੇ ਦਿਖਾਉਣਾ ਚਾਹੁੰਦਾ, ਕੈਮਰਾਮੈਨ ਨੂੰ ਦਿਖਾ ਦੇ, ਬਾਜਾਖਾਨਾ ਥਾਣਾ ਦੇ ਬਿਲਕੁਲ ਸਾਹਮਣੇ ਖੜਾ ਪੂਰਾ ਪਰਿਵਾਰ। ਇਹਨਾਂ ਦੀ ਕੀ ਮੰਗ ਹੈ, ਪੂਰੀ ਘਟਨਾ ਦੀ ਆਪਾਂ ਜਾਣਕਾਰੀ ਲੈਂਦੇ ਹਾਂ, ਕੀ ਹੋਇਆ ਕੀ ਨਹੀਂ ਹੋਇਆ। ਬਈ ਤੁਹਾਡਾ ਕੀ ਨਾਂ ਜੀ?
ਮੇਰਾ ਨਾਮ ਹਰਜੀਤ ਸਿੰਘ ਜੀ।
ਅਠਾਰਾਂ ਤਰੀਕ ਦੀ ਪੂਰੀ ਗੱਲ ਦੱਸੋ ਵੀ ਕੀ ਹੋਇਆ, ਕੀ ਤੁਹਾਡਾ ਮੁੰਡਾ ਕਰਦਾ ਸੀ?
ਜਮਾਂ ਕਲੀਅਰ ਗੱਲ ਦੱਸੂਗਾ, ਨਾ ਕੋਈ ਗੱਪ ਮਾਰਾਂ, ਸਾਰੀ ਸੱਚਾਈ ਦੱਸੂਗਾ।
ਠੀਕ ਆ, ਗਿਆਰਾਂ ਤਰੀਕ ਨੂੰ ਅਸੀਂ ਸਾਰੇ ਫੋਨ ਲਾ ਲਾ ਚੈੱਕ ਕਰ ਲਏ, ਜਿੰਨਾ ਜਿੰਨਾ ਮੁੰਡਾ ਨਾਲ ਰਹਿੰਦਾ ਇਹਦਾ ਫੋਨ ਬੰਦ ਆਈ ਜਾਂਦਾ ਸੀ। ਉਹ ਸਾਰਿਆਂ ਨੂੰ ਜਦੋਂ ਫੋਨ ਲਾਏ, ਇੱਕ ਮੁੰਡਾ ਇੱਥੇ ਮੈਂ ਮਨ ਮਹਿਕਦੀਪ ਆ, ਸਾਢੇ ਕੁ ਛੇ ਵਜੇ ਉਹਨੇ ਫੋਨ ਲਾਇਆ ਮੁੰਡੇ ਨੂੰ ਵੀ ਤੇਰੇ ਨਾਲ ਤਾਂ ਹੈ ਨਹੀਂ। ਉਹ ਕਹਿੰਦਾ ਵੀ ਨਹੀਂ, ਸਾਡੇ ਨਾਲ ਹੈ ਨਹੀਂ, ਮੇਰੀ ਭਾਬੀ ਆ, ਅਸੀਂ ਫਰੀਦਕੋਟ ਦਵਾਈ ਦਵਾਈ ਜਾਂਦੇ ਆ। ਜਦੋਂ ਉਹਨੇ ਇਹ ਗੱਲ ਕੀਤੀ, ਪੰਜਾਂ ਸੱਤਾਂ ਮਿੰਟਾਂ ਬਾਅਦ ਉਸੇ ਬੰਦੇ ਦਾ ਫੋਨ ਆ ਗਿਆ। ਉਸ ਉਹ ਬੰਦਾ ਕਹਿੰਦਾ ਵੀ ਅਸੀਂ ਲੰਬ ਵਾਲੀ ਆ ਗਏ। ਫਰੀਦਕੋਟੋਂ ਪੰਦਰਾਂ ਮਿੰਟ ਤਾਂ ਭੈਣ ਚੋ ਸ਼ਹਿਰ ਚੋਂ ਨਿਕਲਦੇ ਲੱਗ ਜਾਂਦੇ ਆ ਹੈਂ, ਤੇ ਉਹ ਪੰਦਰਾਂ ਮਿੰਟਾਂ 'ਚ ਇੱਥੇ ਲੰਬ ਵਾਲੀ ਵੀ ਆ ਗਈ। ਲੰਬ ਵਾਲੀ ਆ ਕੇ ਕਹਿੰਦੇ ਅਸੀਂ ਡਿੱਗਿਆ ਪਿਆ ਸੀ ਮੋਟਰਸਾਈਕਲ, ਅਸੀਂ ਵੇਖ ਕੇ ਚੱਕ ਲਿਆ। ਸਾਨੂੰ ਫੋਨ ਇਹਨੂੰ ਫੋਨ ਲਾਤਾ ਮੁੰਡੇ ਨੂੰ, ਉਹ ਮੁੰਡਾ ਖੜਾ ਗਾ। ਇਹ ਮੁੰਡਾ ਮੇਰੇ ਕੋਲ ਦਵਾ ਦਵ ਆਇਆ, ਕਹਿੰਦਾ ਵੀ ਛੇਤੀ ਆ ਜਾ, ਮੋਟਰਸਾਈਕਲ ਤੇ ਬੈਠ। ਮੈਂ ਕਿਹਾ ਕੀ ਗੱਲ ਹੋ ਗਈ? ਕਹਿੰਦਾ ਉਹ ਆਪਣੇ ਮੁੰਡੇ ਨੂੰ ਰਾਹ ਚੋਂ ਲਈ ਆਉਂਦੇ ਆ। ਜਦੋਂ ਅਸੀਂ ਸੇ ਹੰਸਰਾ ਸਕੂਲ ਕੋਲ ਜਾ ਵੜੇ, ਉੱਥੇ ਕੁਛ ਨਹੀਂ ਸੀ। ਫਿਰ ਕਹਿੰਦੇ ਪਰਲੇ ਪਾਸੇ ਖੜੇ ਆ ਸੀ ਫੁੱਟਪਾਥ ਤੇ। ਅਸੀਂ ਦੂਜੇ ਪਾਸੇ ਗਏ, ਇਹਨਾਂ ਨੇ ਬਾਰੀ ਖੋਲੀ ਗੱਡੀ ਦੀ, ਕਹਿੰਦੇ ਲੈ ਜਾ। ਮੈਂ ਕਿਹਾ ਵੀ ਇਹ ਲਿਜਾਣ ਵਾਲਾ ਹੈਗਾ, ਮੈਨੂੰ ਕਿਵੇਂ ਲੈ ਕੇ ਜਾਵਾਂ? ਕਹਿੰਦੇ ਤੁਸੀਂ ਕੁਛ ਨਹੀਂ ਕਹਿਣਾ ਸੀ, ਚਪੇੜੇ ਮਾਰੇ ਇਹਦੇ, ਨਸ਼ਾ ਕੀਤਾ ਸੀ ਵੀ ਸੁਰਤ ਆ ਜੇ। ਬਾਅਦ ਚ ਜਦੋਂ ਘਰੇ, ਮੈਂ ਕਿਹਾ ਬਾਈ ਇੱਥੇ ਲਿਆਏ ਆ, ਘਰੇ ਵੀ ਛੱਡਿਓ ਯਾਰ, ਕਿੰਨੀ ਕੁ ਵਾਟ ਆ। ਉਹ ਬੰਦੇ ਘਰੇ ਵੀ ਛੱਡ ਗਏ। ਬਾਅਦ ਚ ਸਾਨੂੰ ਕਹਿੰਦੇ ਨਵਾਉਣਾ ਨਹੀਂ, ਕੁਛ ਨਹੀਂ ਕਰਨਾ, ਹਸਪਤਾਲ ਚ ਨਹੀਂ ਲਿਜਾਣਾ, ਇਹ ਦੋ ਘੰਟਿਆਂ ਨੂੰ ਸੈੱਟ ਹੋ ਜਾਊਗਾ, ਸਾਨੂੰ ਪਤਾ। ਫਿਰ ਉਹਨਾਂ ਨੇ ਨਸ਼ਾ ਹੀ ਦਿੱਤਾ ਸੀ ਕੋਈ ਜਿਹੜਾ ਉਹਨਾਂ ਨੂੰ ਕੁਛ ਨਹੀਂ ਕਰਦਾ ਸੀ ਜੀ ਉਹ, ਕੁਛ ਵੀ।
ਤੁਹਾਡਾ ਮੁੰਡਾ ਨਸ਼ਾ ਕਰਦਾ ਸੀ?
ਹੋਰ ਦੱਸੋ, ਕੋਈ ਕਹਦੇ ਵੀ ਨਸ਼ਾ ਕਰਦਾ ਸੀ।
ਉਹ ਕਹਿੰਦੇ ਵੀ ਨਸ਼ਾ ਕੀਤਾ, ਉਹ ਪਹਿਲਾਂ ਕਰਦਾ ਸੀ ਜਾਂ ਪਹਿਲੀ ਵਾਰ ਹੀ ਨਸ਼ਾ ਕੀਤਾ ਸੀ?
ਸਾਨੂੰ ਪਤਾ ਹੀ ਨਹੀਂ ਵੀ ਇਹ ਕੰਮ ਕੀ ਕਰ ਗਿਆ ਉਹ, ਸਾਨੂੰ ਤਾਂ ਇਹ ਨਹੀਂ ਗੱਲ ਦਾ ਪਤਾ। ਕੀ ਪਤਾ ਉਹਨਾਂ ਨੇ ਰੋਜ਼ ਲਾਤੀ ਹੋਵੇ, ਕੋਈ ਉਹਨਾਂ ਦੇ ਨਾਲ ਰਲਿਆ ਹੋਵੇ, ਵੀ ਉਹਨਾਂ ਨੂੰ ਐ ਹੋਗਾ ਵੀ ਹੁਣ ਇਹ ਖਪੂਗਾ, ਅਸੀਂ ਰਾਹ ਸਿੱਟ ਦਾਂਗੇ। ਪਹਿਲਾਂ ਤਾਂ ਉਹਨਾਂ ਦਾ ਚਾਂਸ ਇਹ ਸੀ ਵੀ ਸਾਡਾ ਲੱਗ ਗਿਆ ਪਤਾ ਵੀ ਫੋਨ ਤੇ ਵੀ ਠੀਕ ਆ, ਵੀ ਹੁਣ ਆਪਾਂ ਕੀ ਕਰੀਏ, ਜੇ ਨ- ਕਿਸੇ ਨੇ ਦੱਸਿਆ ਹੋਊ ਬਾਅਦ ਚੋਂ ਵੀ ਉਹਨਾਂ ਨੇ ਗੱਡੀ 'ਚ ਆ, ਵੀ ਹੁਣ ਆਪਾਂ ਇਹਨੂੰ ਸਿੱਟ ਤਾਂ ਸਕਦੇ ਨਹੀਂ, ਹੁਣ ਘਰੇ ਆਏ ਲੈ ਜਾਈਏ। ਨਹੀਂ ਜੇ ਨਾ ਪਤਾ ਲੱਗਦਾ ਉਹਨਾਂ ਨੇ ਖਪਾਉਣਾ ਸੀਗਾ, ਸਿੱਧੀ ਗੱਲ ਤਾਂ ਇਹ ਹੈ।
ਤੇ ਇਹ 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 ਜਿਹਦੇ ਜਿਨ੍ਹਾਂ ਦੇ ਨਾਲ ਸੀਗਾ ਉਹਨਾਂ ਦਾ ਕੀ ਨਾਂ ਤੇ ਕੀ ਉਹ ਤੁਹਾਡੇ ਮੁੰਡੇ ਨੂੰ ਜਾਣਦੇ ਸੀ ਪਹਿਲਾਂ? ਤੁਹਾਡੇ ਮੁੰਡੇ ਦੀ ਲਿਹਾਜ਼ ਸੀ ਉਹਨਾਂ ਨਾਲ?
ਇਹੀ ਨਹੀਂ, ਉਹਨਾਂ ਦੀ ਕੋਈ ਲਿਹਾਜ਼ ਨਹੀਂ ਸੀ। ਪਤਾ ਨਹੀਂ ਕਿਵੇਂ ਕਨੈਕਟ ਹੋਇਆ, ਕੀ ਗੱਲ ਆ, ਕੀ ਬਾਤ ਆ, ਇਹ ਨਹੀਂ ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ। ਪਰ ਪੰਜ ਫੋਨ ਉਹਦੇ WhatsApp ਤੇ ਮੁੰਡੇ ਦੇ ਆਏ ਵੇ ਸੀ, ਇੱਕ ਵੱਜ ਕੇ ਬੱਤੀ ਤੇਤੀ ਮਿੰਟ ਤੇ, ਤੇ ਦੂਜੇ ਵੀ। ਤੇ ਬਾਅਦ ਚ ਸਾ- ਉਹਦੇ ਨਾਲ ਜਦੋਂ ਆ ਫੋਨ ਆਏ ਪਏ ਆ ਉਸੇ ਮੁੰਡੇ ਦੇ, ਫਿਰ ਬਈ ਉਹ ਗੱਡੀ 'ਚ ਲਈ ਫਿਰਦੇ ਰਹੇ ਉਹਨਾਂ ਟਾਈਮ। ਇਹੀ ਮਤਲਬ ਆ, ਹੋਰ ਤਾਂ ਕੋਈ ਮਤਲਬ ਹੀ ਨਹੀਂ ਨਿਕਲਦਾ ਇਸ ਗੱਲ ਦਾ। ਤੇ ਉਹਨਾਂ ਨੂੰ ਐ ਹੋ ਗਿਆ ਵੀ ਪਤਾ ਲੱਗ ਗਿਆ, ਹੁਣ ਘਰੇ ਪਹੁੰਚਾ ਦੇਗੇ। ਇਹ ਹੁਣ ਪੁਲਿਸ ਦੱਸੇ ਵੀ ਸਾਨੂੰ ਜਗ੍ਹਾ ਵਿਖਾਵੇ ਕਿੱਥੋਂ ਲੈ ਕੇ ਆਏ ਆ ਤੇ ਕੀ ਗੱਲ ਹੋਈ ਆ, ਇਹ ਪੁਲਿਸ ਪੁੱਛ ਸਕਦੀ ਹੈ। ਤੇ ਥਾਣੇ ਦੇ ਵਿੱਚ ਮੁੱਛਾਂ ਨੂੰ ਵੱਟ ਦਿੰਦੇ ਸੀ, ਜੇ ਮੁੱਛਾਂ ਨੂੰ ਵੱਟ ਦੇਣਾ ਤੇ ਮੇਰੇ ਤੇ ਪਰਚਾ ਪਾਉਣ, ਉਸੇ ਜੇਲ੍ਹ 'ਚ ਮੈਂ ਜਾਂਦਾ, ਮੁੱਛਾਂ ਨੂੰ ਵੱਟ ਦਾ ਪਤਾ ਲੱਗ ਜੂ, ਜਾਂ ਉਹ ਨਹੀਂ ਤੇ ਜਾਂ ਮੈਂ ਨਹੀਂ। ਬਸ ਮੇਰੇ ਇਹੀ ਕਾਰਨਾਂ ਤੋਂ ਪਰਚਾ ਮੈਂ ਉਹਦੇ ਤੇ ਪਵਾਉਂਗਾ, ਮੈਨੂੰ ਪਤਾ ਪਊਗਾ, ਪਵਾ ਕੇ ਵੀ ਹਟੂੰਗਾ, ਠੀਕ ਆ। ਪਰ ਇਹ ਗੱਲ ਨਹੀਂ ਇੱਕ ਪਾਸਾ ਕਰਕੇ ਹਟੂੰਗਾ। ਇਹ ਜਿਹੜੇ ਮੁੱਛਾਂ ਨੂੰ ਵੱਟ ਦਿੱਤੇ ਆ, ਉਹਦਾ ਮੈਂ ਵ- ਪੁੱਛਣਾ ਚਾਹੁੰਦਾ ਵੀ ਕੀ ਕਾਰਨ ਆ। ਪੁਲਿਸ ਨੇ ਤਾਂ ਨਹੀਂ ਪੁੱਛਿਆ, ਪਰ ਮੈਂ ਪੁੱਛੂੰਗਾ।
ਜਾਂ ਪੁਲਿਸ ਪੁੱਛ ਲੈ ਚੰਗੀ ਰਹੂਗੀ, ਠੀਕ ਆ।
ਜਦੋਂ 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 ਤੁਸੀਂ ਉਹਦੀ ਮਾੜੀ ਹਾਲਤ ਵੇਖੀ, ਤੁਸੀਂ ਕਾਰ 'ਚ ਗਏ ਉੱਥੇ, ਤੁਸੀਂ ਕਿਹਾ ਘਰੇ ਛੱਡ ਦਿਓ ਬਈ, ਤੁਸੀਂ ਉਹਨਾਂ ਨੂੰ ਕੋਈ ਸਵਾਲ ਨਹੀਂ ਪੁੱਛਿਆ ਵੀ ਬਈ ਤੁਸੀਂ ਇਹ ਕਿਵੇਂ ਕਰਤਾ ਜਾਂ ਕਿਉਂ ਇਹ ਇਹ
ਸਾਨੂੰ ਤਾਂ ਐ ਹੋ ਗਿਆ ਨਾ, ਉਹਨਾਂ ਨੇ ਸ਼ੱਕ ਉਹਨਾਂ ਨੇ ਸ਼ੱਕ ਹੋਣ ਹੀ ਨਹੀਂ ਦਿੱਤਾ, ਗੱਲਾਂ ਹੀ ਉਹਦੇ ਹਿਸਾਬ ਨਾਲ ਕਰੀਆਂ। ਮੰਮੀ ਫਿਕਰ ਨਾ ਕਰੋ, ਕੋਈ ਗੱਲਬਾਤ ਹੋਈ ਸਾਨੂੰ ਦੱਸ ਦਿਓ। ਚੱਲ ਦੂਜੇ ਦਿਨ ਡੈਥ ਹੋ ਗਈ, ਜੇ ਸੱਚੇ ਸੀ ਦੂਜੇ ਦਿਨ ਆਉਂਦੇ ਜਾਂ ਉਸੇ ਮੁੰਡੇ ਨੂੰ ਫੋਨ ਲਾਉਂਦੇ ਵੀ ਅਸੀਂ ਕੀ ਗੱਲ ਹੋਈ ਆ ਕੋਈ, ਨਾ ਤਾਂ ਉਹ ਆਏ ਨਾ ਉਹਨਾਂ ਨੇ ਫੋਨ ਲਾਇਆ, ਮਤਲਬ ਤੇ ਇਹੀ ਅਵਰ ਹੋਈ ਆ। ਚੱਲ ਤੁਸੀਂ ਲਿਆਏ ਆ ਰਾਹ ਚੋਂ ਚੱਕ ਕੇ, ਮੰਨ ਲਓ ਤੁਸੀਂ ਦੂਜੇ ਦਿਨ ਤਾਂ ਆਉਣਾ ਹੀ ਸੀ ਯਾਰ, ਆਪਾਂ ਜਾ ਕੇ ਆਹ ਗੱਲ ਹੋ ਗਈ। ਉਹਨਾਂ ਨੇ ਤਾਂ ਫੋਨ ਵੀ ਨਹੀਂ ਲਾਇਆ, ਭੱਜ ਗਏ। ਤੇ ਪੁਲਿਸ ਵਾਲੇ ਰਾਤ ਨੂੰ ਬਾਰਾਂ ਵਜੇ ਤਲਵੰਡੀੋਂ ਐਸਐਚਓ ਫੜ ਕੇ ਲਿਆਇਆ। ਜਿਹੜੀ ਸਹੀ ਗੱਲ ਆ ਮੈਂ ਉਹੀ ਕਰ ਰਿਹਾ। ਮੈਨੂੰ ਇਹਨੇ ਕਿਹਾ ਵੀ ਸੀ ਮੈਂ ਇੰਨੇ ਵਜੇ ਲਿਆਉਂਗਾ, ਲੈ ਕੇ ਵੀ ਆਇਆ। ਹੁਣ ਇਹਨਾਂ ਨੂੰ ਪੁੱਛਿਆ ਜਾਵੇ ਕੀ ਕਾਰਨ ਆ, ਤੀਜਾ ਬੰਦਾ ਕਿੱਥੇ ਆ, ਮੈਨੂੰ ਜਗ੍ਹਾ ਵਿਖਾਉਣ। ਮੈਂ ਜਗ੍ਹਾ ਵੇਖਣੀ ਚਾਹੁੰਦਾ, ਜਿੰਨਾ ਟਾਈਮ ਜਗ੍ਹਾ ਨਹੀਂ ਦਿਖਾਉਂਦੇ ਉਹਨਾਂ ਟਾਈਮ ਮੈਂ ਟਿਕਦਾ ਨਹੀਂ।
ਇੱਧਰ ਵੀ ਪੁੱਛਦੇ ਆ, ਤੁਹਾਡਾ ਬੇਟਾ ਸੀਗਾ ਜੀ, ਕੀ ਹਾਲਤ ਸੀਗੀ ਉਦੋਂ ਜਦੋਂ ਲੈ ਕੇ ਆਏ ਆ ਤੁਹਾਡੇ ਕੋਲ, ਕਿੰਨੇ ਬੰਦੇ ਸੀ ਉਹ?
ਪੁੱਤ ਬੰਦੇ ਤਿੰਨ ਜਾਣੇ ਸੀ, ਠੀਕ ਆ। ਇੱਕ ਮੋਟਰਸਾਈਕਲ ਲਈ ਆਉਂਦਾ ਸੀ, ਠੀਕ ਆ, ਦੋ ਗੱਡੀ 'ਚ ਸੀ। ਮੇਰੇ ਕੋਲੋਂ ਹੱਸਦਾ ਖੇਡਦਾ ਗਿਆ, ਗਿਆਰਾਂ ਵਜੇ ਰੋਟੀ ਲੈ ਕੇ ਗਿਆ, ਉਹਦੇ ਭਰਾ ਪੰਪ ਤੇ ਲੱਗੇ ਸੀ, ਠੀਕ ਹੈ। ਮੈਂ ਕਿਹਾ ਪੁੱਤ, ਮੈਂ ਕਿਹਾ ਖੁਸ਼ੀ, ਮੈਂ ਇਹਨੂੰ ਮੰਥਨ ਨੂੰ ਆਖਿਆ, ਵੰਸ਼ ਨੂੰ, ਮੈਂ ਕਿਹਾ ਪੁੱਤ ਬਾਈ ਇੱਥੇ ਆ? ਕਹਿੰਦਾ ਮੰਮੀ ਉੱਥੇ ਆ, ਰੋਟੀ ਖਾਈ ਜਾਂਦੇ ਆ। ਤੂੰ ਮੋਬਾਈਲ 'ਚ ਉਹਦੇ ਪੈਸੇ ਨਹੀਂ ਸੀ। ਉਹਨਾਂ ਨੇ ਕੀ ਪਤਾ ਕੀ ਕੀਤਾ ਕੀ ਨਹੀਂ ਕੀਤਾ, ਜਮਾ ਸਹਿਕ ਦਾ ਮੁੰਡਾ ਮੇਰੇ ਮੇਰੇ ਕੋਲੇ ਲਿਆ ਕੇ ਪਾਤਾ, ਠੀਕ ਆ। ਕੋਈ ਕੋਈ ਸਾਹ ਸੀ, ਪਰ ਮੈਨੂੰ ਪਤਾ ਪਤਾ ਅੱਜ ਮੈਂ ਪੰਜ ਦਿਨ ਹੋ ਗਏ ਮੈਂ ਉਹਦੇ ਪੁੱਤ ਨੂੰ ਢਿੱਡ 'ਚ ਪਾਈ ਬੈਠੀ ਆ, ਮੈਨੂੰ ਕੋਈ ਵੀ ਇਨਸਾਫ ਨਹੀਂ ਮਿਲ ਰਿਹਾ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਮੈਂ ਤੜਫਦੀ ਆ, ਕੋਈ ਹੋਰ ਮਾਵਾਂ ਨਾ ਤੜਫਣ। ਜਿਵੇਂ ਇਹ ਤਾਂ ਮਾਰ ਕੇ ਬਾਹਰ ਹੋ ਜਾਂਦੇ ਆ, ਪਹਿਲਾਂ ਵੀ ਉਹਨਾਂ ਤੇ ਪਰਚੇ ਆ, ਕਿਸੇ ਦੇ ਚਾਰ ਆ, ਕਿਸੇ ਦੇ ਪੰਜ ਆ, ਉਹ ਬਾਹਰ ਪਰਚੇ ਆ ਪੁੱਤ, ਪਹਿਲਾਂ ਪਰਚੇ ਆ ਉਹਨਾਂ ਤੇ, ਠੀਕ ਆ।
ਉਹਨਾਂ ਤੇ ਪਹਿਲਾਂ ਪਰਚੇ ਹੈਗੇ?
ਜਿਵੇਂ ਉਹ ਪਰਚਾ ਪੈ ਜਾਂਦਾ, ਜ਼ਮਾਨਤ ਲੈ ਕੇ ਬਾਹਰ ਆ ਜਾਂਦੇ ਆ। ਆਹੀ ਕੰਮ ਉਹਨਾਂ ਨੇ ਹੁਣ ਕੀਤਾ ਪੁੱਤ। ਪਰ ਮੈਨੂੰ ਤੀਜਾ ਬੰਦਾ ਦੱਸ ਦੇਣ, ਮੈਨੂੰ ਦੱਸ ਦੇਣ ਵੀ ਮਾਤਾ ਤੇਰਾ ਪੁੱਤ ਇੱਥੋਂ ਚੱਕ ਕੇ ਲਿਆਂਦਾ, ਵੀ ਤੇਰਾ ਪੁੱਤ ਇੱਥੋਂ ਚੱਕ ਕੇ ਲਿਆਂਦਾ, ਮੈਨੂੰ ਉਹ ਜਗ੍ਹਾ ਦਿਖਾ ਦੇਣਾ। ਹਾਂ, ਮੈਨੂੰ ਜਗ੍ਹਾ ਦਿਖਾ ਦੇਣਾ। ਛੱਡ ਕੇ ਗਏ ਆ, ਵੀਡੀਓ ਪਈ ਆ ਉਵੇਂ ਜਿਵੇਂ ਛੱਡ ਕੇ ਗਏ ਆ। ਪੁੱਤ ਤੁਸੀਂ ਆਪ ਹੀ ਵੇਖ ਲਓਗੇ ਵੀ ਬੰਦਾ ਇਹ ਨਸ਼ੇ ਵਾਲਾ ਹੈਗਾ ਸੀ।
ਆਹ ਵੀਡੀਓ ਹੀ ਸਾਡੇ ਕੋਲ ਜਿਹੜੀ ਹਾਲਤ ਵਿੱਚ ਛੱਡ ਕੇ ਗਏ ਆ।
ਹਾਂ
ਆਹ ਦੇਖੋ, ਮੈਂ ਵੀਡੀਓ ਜਿਹੜੀ ਹਾਲਤ ਵਿੱਚ ਛੱਡ ਕੇ ਗਏ ਆ, ਕੱਲਾ ਨੰਮ- ਇੱਥੇ ਤੇ ਸਾਹ ਸੀ ਉਹਦੇ, ਨੱਕ ਰਾਹੀਂ ਮਾੜੀ ਜਿਹੀ ਉਹਦੇ ਉਹ ਆਇਆ, ਉਹਦੇ ਅੰਦਰੋਂ ਕੁਛ ਵੀ ਆਇਆ ਤੇ ਬਸ ਉਦੋਂ ਅਸੀਂ ਲੈ ਕੇ ਚੱਲ ਗਏ ਇੱਥੋਂ, ਡੈੱਡ ਹੋ ਗਿਆ ਸੀ ਉਹ। ਅਸੀਂ ਬਠ- ਬਠਿੰਡਾ ਚਾਰ ਪੰਜ ਹਸਪੀਟਲ ਗਏ, ਸਾਰਿਆਂ ਨੇ ਜਵਾਬ ਦਿੱਤਾ, ਕਹਿੰਦੇ ਨਹੀਂ। ਉਹਦੇ ਪੰਜ ਫੋਨ ਮੁੰਡੇ ਦੇ ਆਏ WhatsApp ਤੇ, ਉਸ ਉਹੀ ਮੁੰਡਾ ਲੈ ਕੇ ਆਇਆ ਜੀ। ਹੁਣ ਤੁਸੀਂ ਦੱਸੋ ਕਿ ਉੱਥੇ ਡਿੱਗਿਆ ਹੋਇਆ ਚੱਕ ਕੇ ਲੈ ਆਏ ਜਾਂ ਉੱਤੇ ਲੈ ਕੇ ਗਏ ਨਾਲ? ਹਾਂ, ਅਸੀਂ ਉਹੀ ਉਹੀ ਜਗ੍ਹਾ ਸਾਰੀ ਅਸੀਂ ਫਰੋਲਤੀ ਜਿੱਥੇ ਕਹਿੰਦੇ ਉਹਦੇ ਪੈਰ ਵਿੱਚ ਚੱਪਲ ਨਹੀਂ ਸੀ। ਅਸੀਂ ਅੱਖਾਂ ਉੱਤੇ ਡਿੱਗੀ ਹੋਣੀ ਆ, ਜੇ ਉੱਤੇ ਬੰਦਾ ਡਿੱਗਿਆ ਉੱਤੇ ਚੱਪਲ ਹੀ ਹੋਣੀ ਆ।
ਅਸੀਂ ਗਏ ਸਾਰੇ ਪਾਸੇ ਚੱਪਲਾਂ, ਕਿਤੇ ਚੱਪਲ ਨਹੀਂ ਮਿਲੀ ਉਹਦੀ। ਹਾਂਜੀ, ਹੁਣ ਇਹ ਸਾਰਾ ਕੁਝ ਉਹਨਾਂ ਨੂੰ ਪਤਾ, ਸਾਨੂੰ ਤੇ ਇਹ ਵੀ ਨਹੀਂ ਦੱਸਿਆ ਵੀ ਉਹ ਦ- ਅਹ ਵੀ ਕਾਹਦੇ ਨਾਲ ਮਰਿਆ, ਕੀ ਚੱਕਰ, ਵੀ ਕੀ ਕਿੱਥੋਂ ਲਿਆਏ ਕਿੱਥੋਂ ਨਹੀਂ, ਉਹਨਾਂ ਨੂੰ ਪੁੱਛਦਾ ਸੂਈ ਨਹੀਂ ਕੋਈ। ਹਾਂ,
ਜਿਹੜੀ
ਪਤਾ ਇਹ ਵੀ ਮੰਨੇ ਆ, ਕਹਿੰਦੇ ਅਸੀਂ ਕੁੱਟ ਕੇ ਲਿਆਏ ਆ, ਮੂੰਹ ਚੋਂ ਵੀ ਲਹੂ ਨਿਕਲੀ ਜਾਂਦਾ ਸੀ ਉਹਦੇ, ਪਤਾ ਦਾ ਮੂੰਹ ਸੁੱਜਿਆ।
ਉਹਨਾਂ ਨੇ ਕੁੱਟਿਆ ਆ ਇਹ ਦੱਸਿਆ ਆਪ
ਹਾਂ ਹਾਂ, ਉਹਨਾਂ ਨੇ ਆਪਦੇ ਮੂੰਹ ਨਾਲ ਦੱਸਿਆ, ਕਹਿੰਦੇ ਅਸੀਂ ਇਹ ਕੁੱਟ ਕੇ ਲਿਆਏ ਆ, ਤੁਸੀਂ ਕੁਛ ਨਾ ਕਹੋ ਸਾਨੂੰ। ਇਹ ਗੱਲ ਉਹਨਾਂ ਨੇ ਆਪਦੇ ਮੂੰਹ ਨਾਲ ਦੱਸਿਆ, ਪਾਣੀ ਵੀ ਨਹੀਂ ਪਿਆਉਣ ਦਿੱਤਾ ਪੁੱਤ ਉਹਨਾਂ ਨੇ।
ਤੁਸੀਂ ਇਹਨਾਂ ਨੂੰ ਤਿੰਨ ਜਣਿਆਂ ਨੂੰ ਜਾਣਦੇ ਸੀਗੇ, ਜਿਵੇਂ ਤੁਹਾਡੇ ਬੱਚੇ ਦੀ ਲਿਹਾਜ਼ ਸੀ ਜਾਂ ਨਹੀਂ ਸੀ, ਕਦੇ ਪਤਾ ਸੀ ਤੁਹਾਨੂੰ? ਪਤਾ ਸੀ ਵੀ ਇਹਨਾਂ ਦਾ ਕੋਈ ਹੋਇਆ?
ਪੁੱਤ ਉਹਨਾਂ ਦੇ ਮੁੰਡਾ ਦੀ ਲਿਹਾਜ਼ ਸੀਗੀ, ਠੀਕ ਆ, ਮੈਨੂੰ ਨਹੀਂ ਪਤਾ ਸੀਗਾ ਵੀ ਆਪਣੇ ਘਰੇ ਨਹੀਂ ਆਉਂਦੇ ਸੀ, ਪਰ ਮੁੰਡਾ ਦੀ ਲਿਹਾਜ਼ ਹੋਊਗੀ, ਬਾਹਰ ਬਾਹਰ ਸੀਗੀ। ਪਰ ਠੀਕ ਆ, ਜਿੱਦੇ ਮੇਰੇ ਪੁੱਤ ਨੂੰ ਛੱਡ ਕੇ ਗਏ ਆ, ਦਲਾਸੇ ਦੇ ਕੇ ਗਏ, ਮਾਤਾ ਕੋਈ ਨਹੀਂ, ਮਾਤਾ ਕੋਈ ਨਹੀਂ। ਮੈਨੂੰ ਕੀ ਪਤਾ ਮੇਰੇ ਪੁੱਤ ਨੂੰ ਮਰੇ ਨੂੰ ਚੱਕ ਕੇ ਲਿਆਂਦਾ ਇਹਨਾਂ ਨੇ। ਬੈਜੇ ਬੇੜਾ ਪੁੱਤ, ਪੁੱਤ ਮੈਨੂੰ ਮੈਨੂੰ ਇਨਸਾਫ ਚਾਹੀਦਾ। ਮੇਰੇ ਹੱਥ ਬੰਨ ਕੇ ਬੇਨਤੀ ਆ, ਮੇਰਾ ਮੇਰਾ ਢਿੱਡ ਸੀਸਾਂ ਨਹੀਂ ਦਿੰਦਾ ਅੱਜ। ਇਹਨਾਂ ਨੇ ਤੀਜਾ ਬੰਦਾ ਮੇਰੇ ਮੂਹਰੇ ਨਹੀਂ ਲਿਆਂਦਾ। ਜੇ ਅਸੀਂ ਥਾਣੇ 'ਚ ਗਏ, ਥਾਣੇ 'ਚ ਗਏ, ਮੈਨੂੰ ਵੇਖ ਕੇ ਉਹਨਾਂ ਬੰਦੇ ਨੇ ਮੁੱਛਾਂ ਚੜਾਈਆਂ।
ਮੈਨੂੰ ਉਹਨਾਂ ਨੇ ਬਠਿੰਡੇ
ਤੁਸੀਂ ਥਾਣੇ ਗਏ ਸੀਗੇ?
ਥਾਣੇ ਗਈ ਸੀ ਪੁੱਤ ਮੈਂ, ਮੇਰਾ ਢਿੱਡ ਫੜਿਆ ਸੀ।
ਉਹਨਾਂ ਨੂੰ ਕੋਈ ਸਪੋਰਟ ਹੋਊਗੀ, ਉਹ ਤਾਂ ਮੁੱਛਾਂ ਨੂੰ ਵੱਟ ਚੜਾਉਂਦੇ ਸੀ।
ਉਹਨਾਂ ਨੂੰ ਸ਼ਹਿ ਕੋਈ।
ਉਹਨਾਂ ਨੂੰ ਕੋਈ ਸਪੋਰਟ ਹੋਊਗੀ, ਕੋਈ ਸ਼ੈ ਹੋਊਗੀ ਸੀ, ਤਾਂ ਮੁੱਛਾਂ ਨੂੰ ਵੱਟ ਚੜਾਉਂਦੇ ਸੀ ਨਾ। ਸਾਡਾ ਪੁੱਤ ਮਰਿਆ, ਜੇ ਉਹਨਾਂ 'ਚ ਨਾ ਕੋਈ ਕਸੂਰ ਹੁੰਦਾ ਉਹ ਗਲਤੀ ਮੰਨਦੇ। ਫਿਰ ਉਹ ਮੁੱਛਾਂ ਨੂੰ ਵੱਟ ਚੜਾਉਂਦੇ ਸੀ, ਫਿਰ ਉਹ ਕੀ ਕਹਿ ਫਿਰ ਇਹ ਵੀ ਕਹਿੰਦੇ ਸੀ ਵੀ ਅਸੀਂ ਦੂਜਿਆਂ ਨੂੰ ਵੀ ਵੇਖ ਲਾਂਗੇ। ਜਿਹੜੇ ਹਿਸਾਬ ਨਾਲ ਉਹ ਮੁੱਛਾਂ ਨੂੰ ਵੱਟ ਚੜਾਉਂਦੇ ਸੀ, ਸਾਨੂੰ ਕਿਉਂ ਦਾਬਾ ਪਾਉਂਦੇ ਸੀਗੇ ਉਹ? ਉਹਦਾ ਕਾਰਨ ਕੀ ਸੀ? ਫਿਰ ਕੋਈ ਪੁਲਿਸ ਕਿਉਂ ਨਹੀਂ ਸੁਣ ਰਹੀ ਸਾਡੀ? ਫਿਰ ਕਹਿੰਦੇ ਵੀ ਦੋ ਬੰਦੇ ਜੇਲ੍ਹ 'ਚ ਆ, ਫਿਰ ਇੱਕ ਬੰਦਾ ਜੇਲ੍ਹ 'ਚ ਆ, ਦੂਜੇ ਦੋ ਕਿੱਥੇ ਆ? ਤੀਜੇ ਬੰਦੇ ਨੂੰ ਕਿਉਂ ਨਹੀਂ ਫੜਿਆ? ਉਹਦਾ ਕੀ ਕਾਰਨ ਆ ਬਾਹਰ ਰੱਖਣ ਦਾ? ਉਹ ਕਾਰਨ ਤਾਂ ਦੱਸ ਸਕਦੇ ਆ ਨਾ। ਜੇ ਕੋਈ ਗਰੀਬ ਦਾ ਕੋਈ ਜਵਾਕ ਮਿਲ ਜੇ ਚੋਰੀ ਕਰਦਾ, ਕੋਈ ਊਂ ਚਾਰ ਮੁੰਡੇ ਖੜੇ ਆ, ਉਹਨਾਂ ਨੂੰ ਕਹਿ ਦਿੰਦੇ ਬਦਮਾਸ਼ੀ ਕਰਦੇ ਆ, ਮੂਧੇ ਪਾ ਲੈਂਦੇ ਆ। ਤੇ ਜਿਹੜੇ ਇਹ ਬੰਦੇ ਨੇ ਕਤਲ ਕੀਤਾ, ਇਹਨਾਂ ਨੂੰ ਇੱਕ ਵਾਰ ਵੀ ਨਹੀਂ ਪੁੱਛਿਆ ਗਿਆ, ਇੱਥੇ ਬਿਠਾ ਕੇ ਰੱਖੀ ਰੱਖਿਆ, ਉਹਨਾਂ ਨੂੰ ਪੁੱਛਿਆ ਕਿਉਂ ਨਹੀਂ? ਇਹਦਾ ਕਾਰਨ ਕੀ ਹੈ?
ਐਸਐਚਓ ਨੇ ਵੀ ਮਾਰੇ, ਉਹਨੇ ਵੀ ਐ ਧੱਕੇ ਦਿੱਤੇ ਵੀ ਨਿਕਲੋ ਬਾਹਰ, ਨਿਕਲੋ ਬਾਹਰ।
ਐਸਐਚਓ ਨੇ ਵੀ ਮਾਰਿਆ ਜੀ, ਐਸਐਚਓ ਪੁੱਛ ਵੀ ਸਕਦੇ ਸੀ ਨਾ ਵੀ ਤੁਸੀਂ ਐਡਾ ਕਾਂਡ ਕਿਉਂ ਕੀਤਾ। ਇਹ ਕਹਿੰਦੇ ਰਿਪੋਰਟ ਤੋਂ ਪਹਿਲਾਂ ਅਸੀਂ ਕੁਛ ਨਹੀਂ ਪੁੱਛ ਸਕਦੇ। ਇਹਨਾਂ ਦਾ ਪੁੱਛਣ ਦਾ ਹੱਕ ਸੀ ਵੀ ਤੁਸੀਂ ਐਡੀ ਗਲਤੀ ਕਿਉਂ ਕੀਤੀ। ਉੱਤੋਂ ਮੁੱਛਾਂ ਨੂੰ ਵੱਟ ਚੜਾਉਂਦੇ, ਇਹ ਵੀ ਪੁੱਛ ਸਕਦੇ ਸੀ ਵੀ ਤੁਸੀਂ ਇਹ ਕੰਮ ਕਿਉਂ ਕਰਦੇ ਉਹਨਾਂ ਦੇ ਘਰਦਿਆਂ ਨੂੰ। ਇਹਨਾਂ ਦੇ ਇਹ ਚ ਕੀ?
ਮਤਲਬ ਮਤਲਬ ਤੁਹਾਨੂੰ ਵੇਖ ਕੇ ਤੁਸੀਂ ਜਦੋਂ ਥਾਣੇ ਗਏ, ਉੱਥੇ ਕਿਤੇ ਤੁਹਾਡਾ ਆਮੋ ਸਾਹਮਣਾ ਹੋਇਆ, ਹਵਾਲਾਤ 'ਚ ਬੈਠੇ ਨੇ, ਉਹਨਾਂ ਨੇ ਤੁਹਾਨੂੰ ਉੱਥੇ ਮੁੱਛਾਂ ਤੋਂ ਵੱਟ ਚੜਾਇਆ?
ਹਾਂਜੀ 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 ਉਹਨਾਂ ਨੇ ਮੁੱਛਾਂ ਨੂੰ ਵੱਟ ਚੜਾਏ, ਉਹਦਾ ਕਾਰਨ ਕੀ ਸੀਗਾ? ਉਹ ਨਹੀਂ ਦੱਸ ਸਕਦੇ। ਤੀਜੇ ਬੰਦੇ ਨੂੰ ਬਾਹਰ ਰੱਖਿਆ, ਉਹਦਾ ਕੀ ਕਾਰਨ ਆ ਉਹਨੂੰ ਬਾਹਰ ਰੱਖਣ ਦਾ? ਕਿਉਂ ਮੂੰਹ ਬੰਦ ਕਿਉਂ ਕਰਾ ਰਹੇ? ਕਿਉਂ ਸਾਡੀ ਕੋਈ ਸੁਣ ਕਿਉਂ ਨਹੀਂ ਰਿਹਾ? ਜਿਸ ਦਿਨ ਮੁੰਡੇ ਨੂੰ ਮੁਲਾਜ਼ਾ ਕਰਕੇ ਲਿਆਂਦਾ, ਉਸ ਦਿਨ ਨਾਲ ਦੀ ਨਾਲ ਸ਼ਿਸ਼ਕਾਰ ਕਰਵਾਤਾ। ਦੂਜੇ ਦਿਨ ਦਾ ਪੰਜ ਵਜੇ ਦਾ ਕੀਤਾ ਸੀ ਵੀ ਪੰਜ ਵਜੇ ਨੂੰ ਤੀਜਾ ਬੰਦਾ ਇੱਥੇ ਲਿਆਵਾਂਗੇ। ਫਿਰ ਤੀਜੇ ਤੋਂ ਵੀ ਬਾਅਦ ਚੌਥਾ ਪੰਜਵਾਂ ਦਿਨ ਹੋ ਗਿਆ। ਹੁਣ ਫੇਰ ਕਹਿ ਰਹੇ ਕੱਲ ਨੂੰ ਲੈ ਕੇ ਆਵਾਂਗੇ, ਪਰਸੋਂ ਲੈ ਕੇ ਆਵਾਂਗੇ। ਇਹਦਾ ਕੋਈ ਹੱਲ?
ਉਹ ਵੀ ਧੱਕੇ ਨਾਲ ਕਰਾਇਆ ਪੁੱਤ, ਸੰਸਕਾਰ ਵੀ ਧੱਕੇ ਨਾਲ ਕਰਾਇਆ। ਉਦੋਂ ਸਾਰੇ ਇਕੱਠੇ ਹੋ ਗਏ, ਲੱਕੜਾਂ ਵੀ ਆਪ ਉਹਨਾਂ ਨੇ ਉਹ ਕਰੀਆਂ ਐ। ਉਹਦਾ ਸੰਸਕਾਰ ਧੱਕੇ ਨਾਲ ਕਰਾਤਾ, ਹੁਣ ਸਾਡੇ ਨਾਲ ਕਿਉਂ ਨਹੀਂ ਕੋਈ ਖੜਦਾ? ਹੁਣ ਕਿਉਂ ਨਹੀਂ ਖੜਦਾ ਸਾਡੇ ਨਾਲ? ਮੈਨੂੰ ਐ ਤਾਂ ਦੱਸ ਦੇਣਾ।
ਹੁਣ ਤੁਸੀਂ ਜਦੋਂ ਥਾਣੇ ਗਏ ਸੀ, ਹੁਣ ਕਿਹੜੀ ਕੀ ਕਹਿਣ ਗਏ ਸੀ?
ਐਸਐਚਓ ਨੂੰ ਤੇ ਕਿਉਂ ਤੁਹਾਨੂੰ ਹੋਰ ਕੀ ਕਿਹਾ ਉਹਨਾਂ ਨੇ?
ਪੁੱਤ, ਖਬਰ ਛਾਪਦੀ ਸਾਨੂੰ ਨਹੀਂ ਪਤਾ ਲੱਗਿਆ, ਕਿਸੇ ਨੇ ਪਤਾ ਲੱਗ ਗਿਆ ਵੀ ਗਲਤ ਖਬਰ ਛਾਪਤੀ। ਅਸੀਂ ਇਹ ਪੁੱਛਣ ਗਏ ਸੀ ਵੀ ਸਾਡੇ ਪੁੱਤ ਦੀ ਖਬਰ ਕਿਉਂ ਗਲਤ ਛਾਪੀ ਆ, ਠੀਕ ਆ। ਇਸ ਅਹ, ਬੁਲਾਇਆ ਪੱਤਰਕਾਰ ਨੂੰ, ਕਹਿੰਦਾ ਮੈਂ ਤਾਂ ਜੀ ਇਹਦੇ ਇਹਦੇ ਪਰਚੇ ਤੋਂ ਵੇਖ ਕੇ ਖਬਰ ਛਾਪਤੀ, ਠੀਕ ਆ। ਉਹ ਉਹਦੇ ਉਹਦੇ ਕੋਲੇ ਗਏ ਮੁਲਾਜ਼ਮ ਕੋਲੇ, ਉਹ ਕਹਿੰਦਾ ਮੈਂ ਤਾਂ ਤੈਨੂੰ ਕਿਹਾ ਹੀ ਨਹੀਂ ਸੀ। ਮੁੜ ਕੇ ਸਾਨੂੰ ਧੱਕੇ ਦੇ ਦੇ ਸਾਰਿਆਂ ਨੂੰ ਬਾਹਰ ਕੱਢਿਆ, ਬੁੜੀਆਂ ਨੂੰ ਧੱਕੇ ਮਾਰੇ ਆ ਮੁਲਾਜ਼ਮਾਂ ਨੇ।
ਉਹ ਕਹਿੰਦੇ ਤੁਸੀਂ
ਪਹਿਲੀ ਗੱਲ ਤਾਂ ਇਹ ਹੈ ਜੀ,
ਹਾਂ,
ਹੁਣ ਪੱਤਰਕਾਰ ਨਾਲ ਗੱਲ ਕਰੋ।
ਪਹਿਲੀ ਗੱਲ ਤਾਂ ਇਹ ਹੈ ਕਿ ਇਹ ਵੀ ਜੈਂਟਸ ਬੰਦੇ ਦਾ ਲੇਡੀਜ਼ ਨੂੰ ਹੱਥ ਲਾਉਣਾ ਕੋਈ ਰੂਲ ਨਹੀਂਗਾ, ਠੀਕ ਹੈ? ਕੋਈ ਵੀ ਕਾਨੂੰਨ ਆ ਉਹ ਨਹੀਂ ਕਰਦਾ ਲਾਗੂ, ਠੀਕ ਆ?
ਆ ਸਾਡੀ ਵੱਡੀ ਮੰਮੀ ਨੂੰ
ਧੱਕੇ ਮਾਰੇ।
ਤੇ ਧੱਕੇ ਮਾਰੇ ਗਏ, ਸੁਰਿੰਦਰ ਸਿੰਘ ਉਹਦਾ ਨਾਮ ਆ।
ਵੀਡੀਓ ਦੇਖ ਸਕਦੇ ਹੋ, ਸਾਡੇ ਕੋਲੇ ਸਾਰੀਆਂ ਵੀਡੀਓ, ਸਾਡੀ ਵੱਡੀ ਮੰਮੀ ਨੂੰ ਧੱਕੇ ਮਾਰੇ ਗਏ ਆ।
ਤੁਹਾਨੂੰ ਧੱਕਾ ਮਾਰਿਆ
ਧੱਕਾ ਮਾਰਿਆ ਵੀ ਮੇਰੀ ਭੈਣ ਨੂੰ ਵੀ ਮਾਰਿਆ।
ਹਾਂ, ਜੈਂਟਸ ਦਾ ਕੀ ਕੰਮ ਆ ਲੇਡੀਜ਼ ਨੂੰ ਹੱਥ ਲਾਉਣ ਦਾ? ਹਾਂ,
ਹੈ?
ਵੱਜੇ, ਧੱਕੇ ਵੱਜੇ ਜੀ।
ਤੁਹਾਨੂੰ ਲੇਡੀ ਪੁਲਿਸ ਨੇ ਧੱਕੇ ਮਾਰੇ ਜਾਂ ਜੈਂਟਸ?
ਹਾਂਜੀ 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 ਲੇਡੀ।
ਲੇਡੀ ਪੁਲਿਸ ਨੇ ਹਾਂ।
ਵੀਡੀਓ ਪਈਆਂ, ਥਾਣੇ 'ਚ ਧੱਕੇ ਮਾਰ ਜਾਂਦੀਆਂ ਜਿਹੜੇ ਮੁਲਾਜ਼ਮਾਂ ਨੇ ਧੱਕੇ ਮਾਰੇ, ਆਪਣੇ ਕੋਲੇ ਵੀਡੀਓ ਪਈਆਂ, ਆਪਾਂ ਸਾਰੇ ਸਬੂਤ ਸਿੱਟ ਸਕਦੇ ਹਾਂ।
ਪਹਿਲੀ ਗੱਲ ਇਹ ਹੈ ਜੀ, ਪੰਜ ਦਿਨ ਹੋ ਗਏ ਇਹਨਾਂ ਨੂੰ ਟਾਈਮ ਦਿੰਦਿਆਂ ਨੂੰ ਕਿ ਅੱਜ ਬੰਦਾ ਫੜਦੇ, ਕੱਲ ਫੜਦੇ ਆ।
ਅਸੀਂ ਕੋਈ ਗੱਪ ਨਹੀਂ ਮਾਰੀ। ਹਾਂ,
ਮਜਬੂਰਨ ਜੇ ਸਾਨੂੰ ਕੱਲ ਨੂੰ ਬਾਈ ਚਾਂਸ ਜੇ ਕੁਝ ਕਰਨਾ ਪੈ ਗਿਆ, ਇਹਦਾ ਪ੍ਰਸ਼ਾਸਨ ਜ਼ਿੰਮੇਦਾਰ ਹੋਊਗਾ, ਭਗਵੰਤ ਮਾਨ ਸਰਕਾਰ ਜ਼ਿੰਮੇਦਾਰ ਹੋਊਗੀ। ਫਿਰ ਪ੍ਰਸ਼ਾਸਨ ਨੌਜਵਾਨਾਂ ਦੇ ਇਹ ਟੈਗ ਲਾਉਂਦਾ ਕਿ ਗੈਂਗਸਟਰ ਬਣਦੇ ਆ, ਠੀਕ ਆ ਜੀ?
ਬਣਾਉਂਦੇ ਕੌਣ ਆ? ਇਹੀ ਬਣਾਉਂਦੇ।
ਜੋ ਇਹ ਬਣਾਉਂਦੇ ਇਹ ਹੈਗੇ, ਠੀਕ ਆ? ਉਹ ਖੜਾ ਮੇਰਾ ਪਿਓ, ਆ ਖੜੀ ਮੇਰੀ ਮਾਂ, ਠੀਕ ਆ? ਇਹਨਾਂ ਨੂੰ ਪੰਜ ਦਿਨ ਹੋ ਗਏ ਟਾਈਮ ਦਿੰਦਿਆਂ ਨੂੰ ਕਿ ਨੌਜਵਾਨ ਆ, ਤੀਜਾ ਨੌਜਵਾਨ ਅਸੀਂ ਅੱਜ ਫੜਦੇ, ਕੱਲ ਫੜਦੇ ਆ। ਰੋਜ਼ ਇਹ ਦਿਲਾਸਾ ਦੇ ਕੇ ਭੇਜ ਦਿੰਦੇ। ਕੱਲ ਉਹ ਬੰਦਾ ਇੱਥੇ ਥਾਣੇ 'ਚ ਸੀਗਾ ਦੂਜਾ, ਠੀਕ ਆ? ਪਰ ਇਹਨਾਂ ਨੇ ਹਜੇ ਤੱਕ ਨਾ ਕੋਈ ਉਹਨਾਂ ਦਾ ਰਿਮਾਂਡ ਲਿਆ, ਨਾ ਇਹਨਾਂ ਦਾ ਮੈਡੀਕਲ ਕਰਾਇਆ, ਬਿਨਾਂ ਮੈਡੀਕਲ ਕਰਾਏ ਜੇਲ੍ਹ ਛੱਡ ਆਏ। ਇਹ ਕੋਈ ਕਾਨੂੰਨ ਉਹ ਨਹੀਂ ਕਰਦਾ। ਪਹਿਲੀ ਗੱਲ, ਸਾਡਾ ਭਰਾ ਨਾ ਕੋਈ ਨਸ਼ਾ ਕਰਦਾ ਸੀ, ਨਾ ਕਿਸੇ ਨਾਲ ਉੱਚਾ ਨੂੰ ਵੀ ਨਾ ਮਾੜਾ ਬੋਲਦਾ ਸੀ, ਨਾ ਕਿਸੇ ਨੂੰ ਮਤਲਬ। ਅੱਜ ਤੱਕ ਇਹ ਪ੍ਰਸ਼ਾਸਨ ਕਹਦੇ ਕਿ ਸਾਡੇ ਭਰਾ ਨੇ ਜਾ ਕੇ ਤੇ ਲੜਾਈ ਕਰੀ ਆ, ਜਾਂ ਕਿਸੇ ਨੂੰ ਮਾੜਾ ਬੋਲਿਆ, ਜਾਂ ਕਿਤੇ ਨਸ਼ਾ ਕਰਦਾ ਫੜਿਆ, ਠੀਕ ਆ?
ਉਹਨਾਂ ਦੇ ਸੀ ਪਰਚੇ ਪਹਿਲਾਂ ਤੋਂ ਪਈ।
ਉਹਨਾਂ ਦੇ ਛੇ ਪਰਚੇ ਪਹਿਲਾਂ, ਤਿੰਨ ਚੋਰੀਆਂ ਦੇ ਪਏ ਹੋਏ ਆ, ਇੱਕ ਅਸਲੇ ਦਾ ਪਿਆ ਹੋਇਆ ਤੇ ਦੋ ਲੜਾਈ ਝਗੜੇ ਦੇ ਪਏ ਹੋਏ ਆ, ਠੀਕ ਆ ਜੀ? ਤੇ ਉਹ ਉਹਦੇ ਇੱਕ ਵੀ ਨਹੀਂ ਸੀ। ਪਰ ਉਹ ਬੰਦੇ ਨੇ ਪਤਾ ਕੀ ਕਰਿਆ? ਆਹ ਭਰਾ ਗਏ ਸੀ ਮੇਰੇ, ਠੀਕ ਆ? ਇਹਨਾਂ ਨੂੰ ਦੇਖ ਕੇ ਮੁੱਛਾਂ ਨੂੰ ਵੱਟ ਚੜਾਏ ਤੇ ਕੱਲੇ ਕੱਲੇ ਵੱਲ ਉਂਗਲਾਂ ਕਰਕੇ ਉਹਨੇ ਗਿਣਿਆ, ਠੀਕ ਆ? ਨਾਲੇ ਅੱਖਾਂ ਕੱਢੀਆਂ। ਇਹ ਇਥੋਂ ਫਿਰ ਸਾਫ਼ ਜ਼ਾਹਿਰ ਹੁੰਦਾ, ਪਤਾ ਲੱਗਦਾ ਕਿ ਉਹਨਾਂ ਨੇ ਕਰਿਆ, ਠੀਕ ਆ? ਦੂਜੀ ਗੱਲ ਇਹ, ਜੇ ਇਹ ਚੱਕ ਕੇ ਲਿਆਉਂਦੇ ਰੋਡ ਤੋਂ, ਉੱਥੇ ਉਹਦੇ ਸਲੀਪਰ ਪਏ ਮਿਲਣੇ ਸੀ। ਸਲੀਪਰ ਇਹ ਗੱਡੀ 'ਚ ਇਹਨਾਂ ਨੇ ਰੱਖੇ ਹੋਏ ਆ, ਗੱਡੀ 'ਚ ਇਹਨਾਂ ਨੇ ਸਾਰਾ ਕੁਝ ਕਰਿਆ ਉਹਦੇ ਨਾਲ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਕਿ ਪ- ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਜੇ ਨਾ ਹੋਊਗਾ, ਅ, ਸਾਨੂੰ ਇਨਸਾਫ ਮਿਲਣਾ ਮਿਲਣਾ ਚਾਹੀਦਾ।
ਇਸ ਮਾਮਲੇ ਦੇ ਸਬੰਧ ਵਿੱਚ ਐਸਐਚਓ ਬਾਜਾਖਾਨਾ ਦੇ ਨਾਲ ਫੋਨ ਤੇ ਗੱਲਬਾਤ ਕੀਤੀ। ਉਹਨਾਂ ਨੇ ਦੱਸਿਆ ਕਿ ਮ੍ਰਿਤਕ ਦੇ ਪਿਤਾ ਦੇ ਬਿਆਨਾਂ ਤੇ ਮਾਮਲਾ ਦਰਜ ਕਰ ਲਿ- ਲਿਆ ਗਿਆ ਹੈ ਤੇ ਦੋ ਦੋਸ਼ੀਆਂ ਦੀ ਗ੍ਰਿਫਤਾਰੀ ਵੀ ਹੋ ਚੁੱਕੀ ਹੈ। ਤੀਸਰੇ ਦੀ ਭਾਲ ਲਈ ਪੁਲਿਸ ਲਗਾਤਾਰ ਰੇਡ ਕਰ ਰਹੀ ਹੈ। ਉਹਨਾਂ ਨੇ ਕਿਹਾ ਉਹ ਵੀ ਜਲਦੀ ਗ੍ਰਿਫਤਾਰ ਕੀਤੇ ਜਾਣਗੇ।